ਤੀਆਂ ਦਾ ਪ੍ਰੋਗਰਾਮ ਕਰਾਇਆ ਗਿਆ, ਤੀਆਂ ਦਾ ਮੇਲਾ ਮਹੀਨਾ ਚੱਲ ਰਿਹਾ ਸੀ ਤੇ ਇਸ ਲਈ ਅਸੀਂ ਅੱਜ ਤੀਆਂ ਦਾ ਪ੍ਰੋਗਰਾਮ ਕਰਾਇਆ ਜਿਹਦੇ 'ਚ ਤੀਆਂ 'ਚ ਅਸੀਂ ਮੁਕਾਬਲੇ ਰੱਖੇ ਆ। ਇਹਦੇ ਵਿੱਚ ਅਸੀਂ ਤੀਆਂ 'ਚ ਕਾਫੀ ਮੁਕਾਬਲੇ ਕੀਤੇ, ਜਿੱਦਾਂ ਮੋਟੀ ਅੱਖ, ਸੋਹਣੇ ਦੰਦ, ਸੋਹਣੀ ਤੋਰ, ਮਿਸ ਪੰਜਾਬਣ, ਮਿਸ ਤੀਜ ਤੇ ਮੁਕਾਬਲੇ ਕੀਤੇ। ਬੜੇ ਟਫ ਮੁਕਾਬਲੇ ਸੀਗੇ ਔਰ ਜਿੰਨੀਆਂ ਵੀ ਕੁੜੀਆਂ ਨੇ ਪਾਰਟਿਸਿਪੇਟ ਕੀਤਾ, ਪ੍ਰੋਪਰ ਮਿਸ ਪੰਜਾਬਣ ਦੇ ਲੁੱਕ 'ਚ ਤਿਆਰ ਹੋ ਕੇ ਆਈਆਂ ਸੀਗੀਆਂ ਸਾਰੀਆਂ। ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਜੀ ਜੇ ਤੇ ਜਿੱਤਣਾ ਆ ਤੇ ਪੰਜਾਬੀ ਤੌਰ ਤੇ ਪੂਰੇ ਬਣ ਕੇ ਆਣਾ ਹੈ, ਜੋ ਸਾਡਾ ਪੰਜਾਬੀ ਕਲਚਰ ਹੈ। ਔਰ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਤੇ ਕਿ ਕੁਝ ਲੇਡੀਜ਼ ਜਿਹੜੀਆਂ ਸਾਡੀ ਮਿਸ ਪੰਜਾਬਣ ਚੁਣੀ ਗਈ ਹੈ, ਜਿਹੜੀ ਮਿਸ ਤੀਜ ਚੁਣੀ ਗਈ ਹੈ, ਉਹ ਪੂਰੀ ਪੰਜਾਬੀ ਲੁੱਕ ਚ ਆਈ ਸੀ, ਜਿੱਦਾਂ ਪੁਰਾਣੇ ਟਾਈਮ ਤੇ ਗਹਿਣੇ ਪਾਏ ਜਾਂਦੇ ਸੀ, ਜੋ ਸਾਡੇ ਦਾਦੇ ਪੜਦਾਦੇ, ਜੋ ਸਾਡੇ ਗਹਿਣੇ ਅੱਜ ਲੁਪਤ ਹੋ ਗਏ ਨੇ। ਅੱਜ ਕੱਲ੍ਹ ਸਾਡੇ ਗਹਿਣਿਆਂ ਵਿੱਚ ਬੜੇ ਮਾਡਰਨ ਤਰੀਕੇ ਦੇ ਇਹ ਮੋਟੀਵੇਸ਼ਨ ਕਰ ਦਿੱਤੀ ਗਈ ਹੈ, ਨਗ ਨੁਗ ਬਹੁਤ ਸਾਰੇ ਕਰ ਦਿੱਤੇ, ਪਰ ਪਹਿਲਾਂ ਜਦੋਂ ਜ਼ਮਾਨਿਆਂ ਵਿੱਚ ਸਾਡੇ ਇਹ ਨਗ ਨਹੀਂ ਯੂਜ਼ ਕੀਤੇ ਜਾਂਦੇ ਸੀ ਔਰ ਸਾਡੇ ਜਿਹੜੇ ਗਹਿਣੇ ਹੁੰਦੇ ਸੀ, ਇਹ ਬਹੁਤ ਹੀ ਸੋਬਰ ਤਰੀਕੇ ਦੇ ਔਰ ਬਹੁਤ ਸੋਹਣੇ ਹੁੰਦੇ ਸੀ। ਜਿਹੜੀ ਸਾਡੀ ਪੰਜਾਬਣ, ਮਿਸ ਪੰਜਾਬਣ ਚੁਣੀ ਗਈ ਹੈ, ਮਿਸ ਤੀਜ ਚੁਣੀ ਹੈ ਅਸੀਂ, ਉਹ ਪੂਰੇ ਪੰਜਾਬੀ ਲੁੱਕ 'ਚ ਔਰ ਪੁਰਾਣੇ ਤਰੀਕਿਆਂ ਦੇ ਨਾਲ ਆਈ ਸੀ।
ਅੱਛਾ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅਗਰ ਪੰਜਾਬ ਦੇ ਵਿੱਚ ਲਗਾਤਾਰ ਕਰਾਏ ਜਾਣ ਤਾਂ ਜਿਹੜੇ ਅਲੋਪ ਹੋ ਗਿਆ ਵਿਰਸਾ, ਉਹਨੂੰ ਕਿਤੇ ਨਾ ਕਿਤੇ ਸਾਂਭਿਆ ਜਾ ਸਕਦਾ?
ਮੈਨੂੰ ਇਹ ਲੱਗਦਾ ਕਿ ਜੇ ਅਸੀਂ ਇਸੇ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਰਹੀਏ, ਪੂਰਾ ਸਾਲ ਕੁਛ ਨਾ ਕੁਛ ਪ੍ਰੋਗਰਾਮ ਕਰਾਉਂਦੇ ਰਹੀਏ, ਤੇ ਜਿਹੜਾ ਸਾਡਾ ਪੰਜਾਬੀ ਵਿਰਸਾ ਖਤਮ ਹੋ ਰਿਹਾ ਜਾ ਰਿਹਾ ਆ ਔਰ ਵੈਸਟਰਨ ਜਿਹੜਾ ਸਾਡੇ ਇੰਡੀਆ 'ਚ ਆਂਦਾ ਜਾ ਰਿਹਾ, ਅਸੀਂ ਪੰਜਾਬੀ ਵਿਰਸੇ ਨੂੰ ਆਪਣਾ ਸਾਂਭ ਕੇ ਰੱਖਾਂਗੇ। ਕਿਉਂਕਿ ਜਿਹੜੇ ਵੀ ਹੁਣ ਇੱਥੇ ਲੇਡੀਜ਼ ਆਈਆਂ ਸੀ, ਉਹ ਸਭ ਨੇ ਉਹ ਚੀਜ਼ਾਂ ਨੂੰ ਇੰਜੋਏ ਕੀਤਾ, ਉਹਨਾਂ ਨੂੰ ਦੇਖਿਆ, ਉਹਨਾਂ ਨੂੰ ਦੇਖ ਕੇ ਉਹ ਇਹ ਸਭ ਕਹਿ ਰਹੇ ਸੀਗੇ ਕਿ ਅਸੀਂ ਵੀ ਹੁਣ ਆਪਣੇ ਘਰਾਂ 'ਚ ਘੜੇ ਰੱਖਣੇ ਆ, ਗਾਗਰਾਂ ਰੱਖਣੀਆਂ ਆ, ਕਿਉਂ ਭਲਾ ਅਸੀਂ ਸ਼ੋਅ ਪੀਸ ਹੀ ਰੱਖੀਏ। ਔਰ ਉਹਨਾਂ ਚੀਜ਼ਾਂ 'ਚ ਹਰ ਕਿਸੇ ਦੀ ਕਰੇਜ਼ ਦੇਖੀ ਗਈ ਹੈ। ਔਰ ਜੇ ਆਪਾਂ ਇਹ ਪ੍ਰੋਗਰਾਮ ਕਰਾਉਂਦੇ ਰਹੇ ਤੇ ਸਾਡਾ ਪੰਜਾਬੀ ਵਿਰਸਾ ਕਦੀ ਵੀ ਖਤਮ ਨਹੀਂ ਹੋ ਸਕਦਾ।
ਕੈਨੇਡੀਅਨ ਪੀਜ਼ੇ ਤੇ ਅੱਜ ਆਪਾਂ ਤੀਆਂ ਦਾ ਪ੍ਰੋਗਰਾਮ ਕੀਤਾ ਸੀਗਾ ਤੇ ਇੱਥੇ ਬਜ਼ੁਰਗ, ਬੱਚੀਆਂ ਅਲੱਗ-ਅਲੱਗ ਪਾਰਟਿਸਪੇਟ ਕੀਤਾ, ਗੇਮਸ ਖਿਡਾਈਆਂ ਗਈਆਂ, ਗਿੱਧਾ, ਜੋ ਆਪਾਂ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਹਾਂ, ਵਿਰਸੇ ਬਾਰੇ ਦੱਸਿਆ ਗਿਆ, ਉਹਨਾਂ ਤੋਂ ਸਵਾਲ ਜਵਾਬ ਪੁੱਛੇ ਗਏ ਤੇ ਆਪਾਂ ਚੀਫ ਗੈਸਟ ਵਗੈਰਾ ਬੁਲਾਏ, ਹਨਾ, ਤੇ ਆਪਾਂ ਇਹਨੂੰ ਤੀਆਂ ਦੇ ਪ੍ਰੋਗਰਾਮ ਨੂੰ ਵੱਖ-ਵੱਖ ਜਗ੍ਹਾ ਤੇ ਮਨਾਉਣੇ ਆ ਤੇ ਅੱਜ ਆਪਾਂ ਇਸ ਨੂੰ ਕੈਨੇਡੀਅਨ ਪੀਜ਼ੇ ਤੇ ਮਨਾਇਆ ਹੈ ਤੇ ਲੋਕ ਵੱਖ-ਵੱਖ ਜਗ੍ਹਾ ਤੇ ਪ੍ਰੋਗਰਾਮ ਮਨਾਇਆ ਜਾਂਦਾ ਹੈ।
ਅੱਜ ਤੀਆਂ ਦਾ ਪ੍ਰੋਗਰਾਮ ਕੀਤਾ ਗਿਆ। ਇੱਥੇ ਸਾਰੀਆਂ ਜਿੰਨੀਆਂ ਵਿਆਹੀਆਂ, ਕੁਆਰੀਆਂ, ਬੱਚੇ ਸਾਰੇ ਇਕੱਠੇ ਹੋਏ, ਕਿਉਂਕਿ ਇਹ ਜਿਹੜਾ ਵਿਰਸਾ, ਸਾਡਾ ਪੰਜਾਬੀ ਵਿਰਸਾ, ਇਹ ਲੋਪ ਹੁੰਦਾ ਜਾ ਰਿਹਾ ਸੀ, ਪਰ ਹੁਣ ਬਹੁਤ ਜ਼ਿਆਦਾ ਜਾਗਰੂਕਤਾ ਆਈ ਹੈ, ਕਿਉਂਕਿ ਹੁਣ ਪਿੰਡ-ਪਿੰਡ, ਸ਼ਹਿਰ-ਸ਼ਹਿਰ ਤੀਆਂ ਮਨਾਈਆਂ ਜਾ ਰਹੀਆਂ। ਅੱਜ ਲਾਸਟ ਡੇ ਸੀ, ਕੱਲ੍ਹ ਨੂੰ ਭਾਦੋਂ ਦੀ ਸੰਗਰਾਂਦ ਆ ਤੇ ਪ੍ਰੋਗਰਾਮ ਇਹ ਰੱਖਿਆ ਤੀਆਂ।
ਮਹੀਨੇ ਮਨਾਇਆ ਜਾਂਦਾ ਤੇ ਅੱਜ ਇਹ ਪ੍ਰੋਗਰਾਮ ਅਸੀਂ ਬਹੁਤ ਵਧੀਆ ਤਰੀਕੇ ਨਾਲ ਮਨਾਇਆ। ਸਾਰੇ ਜਿਵੇਂ ਪੁਰਾਣਾ ਵਿਰਸਾ, ਇੱਥੇ ਚਰਖੇ, ਫੁਲਕਾਰੀਆਂ, ਸਾਰਾ ਕੁਝ ਮਤਲਬ ਉਹ ਪੁਰਾਣਾ ਵਿਰਸਾ ਸੀ। ਸਾਰੀਆਂ ਬਹੁਤ ਸੋਹਣੀਆਂ ਲੱਗਦੀਆਂ ਸੀ, ਫੁਲਕਾਰੀਆਂ ਲੈ ਕੇ ਭੈਣਾਂ ਆਈਆਂ। ਪਰ ਇਹ ਪੁਰਾਣੇ ਵਿਰਸੇ ਨੂੰ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਸੰਭਾਲ ਕੇ ਰੱਖਾਂਗੇ ਅੱਗੇ, ਮਤਲਬ ਇਹਨੂੰ ਅੱਗੇ ਹੁਣ ਲੰਬਾ ਸਮਾਂ, ਜਿਵੇਂ ਕਹਿ ਦਈਏ ਕਿ ਜਮਾਂ ਲੋਪ ਹੋ ਗਿਆ ਸੀ, ਹੁਣ ਵਾਲੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਤੀਆਂ ਕੀ ਹੁੰਦੀਆਂ। ਪਰ ਹੁਣ ਜਿਵੇਂ ਨਿੱਕੇ ਬੱਚਿਆਂ ਨੂੰ ਸਾਰੇ ਇੱਥੇ ਆਏ, ਉਹਨਾਂ ਨੇ ਦੇਖਿਆ ਕਿ ਤੀਆਂ ਦਾ ਕੀ ਪ੍ਰੋਗਰਾਮ ਹੈ, ਕਿਵੇਂ ਆ, ਸਾਰਿਆਂ ਨੇ ਰਲ ਕੇ ਬਹੁਤ ਇੰਜੋਏ ਕੀਤਾ, ਗਿੱਧਾ ਪਾਇਆ। ਬਹੁਤ ਇੱਥੇ ਵਧੀਆ ਇਹਨਾਂ ਨੇ ਪ੍ਰਾਈਜ਼ ਦਿੱਤੇ, ਜਿਹੜੇ ਕੰਪੀਟੀਸ਼ਨ ਕੀਤੇ ਸੀ ਵੀ ਬੋਲੀਆਂ ਦੇ, ਗੀਤਾਂ ਦੇ, ਉਹ ਬਹੁਤ ਵਧੀਆ ਲੱਗਾ ਇਹ ਦੇਖ ਕੇ, ਬਹੁਤ ਵਧੀਆ ਪ੍ਰੋਗਰਾਮ ਸੀ।
ਫਿਰੋਜ਼ਪੁਰ 'ਚ ਅਸੀਂ ਤੀਆਂ ਦਾ ਪ੍ਰੋਗਰਾਮ ਕਰਵਾਉਂਦੇ ਹਾਂ। ਸਾਡਾ ਪ੍ਰੋਗਰਾਮ ਬਹੁਤ ਵੱਡੇ ਲੈਵਲ ਤੇ ਹੁੰਦਾ ਹੈ। ਉਹਨਾਂ ਨੂੰ ਦੇਖ ਕੇ, ਉਸ ਦਿਨ ਇਹ ਆਏ ਨੇ, ਦੇਖ ਕੇ ਇਹਨਾਂ ਨੇ ਵੀ ਇੱਕ ਛੋਟਾ ਜਿਹਾ ਪ੍ਰੋਗਰਾਮ ਕਰਵਾਇਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਨੂੰ ਦੇਖ ਕੇ ਵੀ ਅੱਜ ਥਾਂ ਥਾਂ ਪ੍ਰੋਗਰਾਮ ਹੋਣ ਲੱਗ ਪਏ ਨੇ। ਜਿਹੜਾ ਵਿਰਸਾ ਅਸੀਂ ਸਟਾਰਟ ਕੀਤਾ ਸੀ, ਉਹ ਵਿਰਸਾ ਸਾਡਾ ਬਹੁਤ ਜ਼ਿਆਦਾ ਅੱਗੇ ਵਧਣ ਲੱਗ ਪਿਆ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਬੱਚਿਆਂ ਨੂੰ ਸਾਡੇ ਪੰਜਾਬੀ ਸੱਭਿਆਚਾਰ ਦਾ ਪਤਾ ਲੱਗੇ ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਹਰ ਜਗ੍ਹਾ ਹਰ ਸਾਲ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਵੇ ਤੇ ਬਹੁਤ ਵਧੀਆ ਤੇ ਬਹੁਤ ਤਰੀਕੇ ਨਾਲ ਮਨਾਇਆ ਜਾਵੇ, ਜਿਹਦੇ ਵਿੱਚ ਪ੍ਰੋਪਰ ਪੰਜਾਬੀ ਡਰੈਸਿਸ ਹੋਣ ਬੱਚਿਆਂ ਦੀਆਂ, ਬੱਚਿਆਂ ਨੂੰ ਜਿਹੜੇ ਕੰਪੀਟੀਸ਼ਨ ਕਰਵਾਏ ਜਾਣ ਉਹ ਆਪਣੇ ਪੰਜਾਬੀ ਕਲਚਰ ਦੇ ਰਿਲੇਟਡ ਕਰਵਾਏ ਜਾਣ, ਤਾਂ ਕਿ ਬੱਚਿਆਂ ਨੂੰ ਆਪਣਾ ਹਰ ਬੱਚੇ ਕਿਸੇ ਵੀ ਫੀਲਡ ਵਿੱਚ ਕਿਤੇ ਵੀ ਅੱਗੇ ਜਾ ਕੇ ਕੰਪੀਟੀਸ਼ਨ 'ਚ ਜਾਂਦੇ ਨੇ ਤੇ ਉਹਨਾਂ ਨੂੰ ਇਸ ਪਤਾ ਲੱਗੇ ਵੀ ਅਸੀਂ ਇਹ ਕੰਪੀਟੀਸ਼ਨ ਵਿੱਚ ਪਿੱਛੇ ਨਹੀਂ ਰਹਿਣਾ ਗਾ। ਜਿੱਦਾਂ ਕਿ ਮੋਟੀ ਅੱਖ, ਲੰਬੀ ਗੁੱਤ, ਸੋਹਣੇ ਦੰਦ, ਮੋਤੀਆਂ ਵਰਗੇ ਦੰਦ, ਸੋਹਣੀ ਤੋਰ, ਸੁਰੀਲੀ ਆਵਾਜ਼। ਅਸੀਂ ਹੁਣ ਅੱਗੇ ਤੋਂ ਜਦੋਂ ਪ੍ਰੋਗਰਾਮ ਕਰਵਾਵਾਂਗੇ, ਅਸੀਂ ਬੱਚਿਆਂ ਨੂੰ ਇਹ ਚੀਜ਼ ਲਈ ਪੂਰਾ ਤਿਆਰ ਕਰਾਂਗੇ ਕਿ ਕੰਪੀਟੀਸ਼ਨ ਵਿੱਚ ਵੱਧ ਤੋਂ ਵੱਧ ਬੱਚੇ ਸਾਡੇ ਕੋਲ ਆਉਣ ਤੇ ਕੰਪੀਟੀਸ਼ਨ ਜਿੱਤ ਕੇ ਜਾਣ ਤੇ ਹੋਰ ਸੂਬਿਆਂ ਵਿੱਚ ਜਾ ਕੇ ਵੀ ਕੰਪੀਟੀਸ਼ਨ ਜਿੱਤ ਕੇ ਆਉਣ ਤੇ ਸਾਡਾ ਨਾਮ ਉੱਚਾ ਕਰਨ।
ਜਦੋਂ ਲੱਗੀਆਂ ਵੀਰਾ ਤੈਨੂੰ ਮਾਈਆਂ ਵੇ, ਤੇਰੇ ਬਾਪ ਨੂੰ ਮਿਲਣ ਵਧਾਈਆਂ ਵੇ, ਲਟਕੇ ਤੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ। ਜਦੋਂ ਚੜ੍ਹਿਆ ਵੀਰਾ ਖਾਰੇ ਵੇ, ਤੇਰੇ ਬਾਪ ਰੁਪਈਏ ਵਾਰੇ ਵੇ, ਲਟਕੇ ਤੇ ਵਾਲ ਸੋਨੇ ਦੇ। ਸੋਹਣਿਆ ਵੀਰਾ ਮੈਂ ਤੈਨੂੰ ਘੋੜੀ ਚੜ੍ਹੇ ਨੀ।
ਕਾਲਜ ਚ ਜਿੱਤਿਆ ਮੈਡਲ ਮੈਂ, ਕੰਮ ਮੇਰੇ ਆਇਆ ਨਾ, ਆਇਆ ਨਾ, ਮੈਂ ਆਪ ਪਿੱਛੋਂ।
ਕੇ ਅੜਿਆ ਗਿੱਧਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓਰ ਦਾ ਖੰਗੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ। ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਅੱਧੀ ਮੇਰੀ ਫਿਰਦੀ ਖਰੀਦ ਪਾਉਣ ਨੂੰ, ਹਰਾਵੇ ਜਾਵੇ ਮਰਦੀ ਮਰਦੀ, ਪਾਣੀ ਪਾਣੀ ਹੋਈ ਜਾਵਾਂ ਮਹਿਰਮਾ, ਖੜੀ ਨਾ ਹੋਵਾਂ ਡਰਦੀ ਡਰਦੀ। ਗੱਭਰੂ ਨੂੰ ਛੇੜਿਆ ਪਸੀਨਾ ਸੋਹਣਿਆ, ਉੱਤੋਂ ਮੈਨੂੰ ਲੱਗਦੀ ਜੋ ਠੰਡ ਮਾਰਦੀ। ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਮੈਨੂੰ ਵੀ ਪਿਆ ਦੇ ਕੋਕ ਵਿੱਚ ਪਾ ਕੇ ਤੂੰ, ਆਪ ਪੈਗ ਲਾਈ ਜਾਨਾ ਵਾਰ ਵਾਰ ਵੇ। ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ, ਗੱਲ ਮੇਰੀ ਸੁਣੀ ਚੰਦਰੇ ਬਰਾੜ ਵੇ। ਦੇਖੀ ਪਹਿਲੇ ਤੋੜ ਵਾਂਗੂ ਸਿਰ ਚੜ੍ਹਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ। ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ।
ਤੇਰੇ ਤੱਕ ਵਾਲੀ ਲੱਗੀ ਐ ਆਨਲਾਈਨ ਜਿਹੜੀ ਲਈ ਐ ਮਿਲਾਨ ਤੋਂ। ਹਾਂ, ਪੈਰਾਂ ਵਿੱਚ ਮਿਊ ਮਿਊ ਪਾਈ ਜੱਟੀ ਨੇ, ਮੇਰਾ ਮਸਕਾਰਾ ਆਉਂਦਾ ਏ ਈਰਾਨ ਤੋਂ। ਵੇ ਕੰਨਾਂ ਵਿੱਚ ਵੱਜਦਾ ਏ ਰੋਂਦ ਵਾਂਗਰਾਂ, ਕੰਨਾਂ ਵਿੱਚ ਵੱਜਦਾ ਏ ਰੋਂਦ ਵਾਂਗਰਾਂ, ਇੱਕੋ ਬੜਾ ਤੇਜ਼ ਝਾਂਜਰਾਂ ਦੀ ਸਾਊਂਡ ਦਾ। ਹਾਂ, ਮਾਰਦਾ ਸਕੈਨ ਜੱਟਾ 40 ਫੁੱਟ ਤੋਂ, ਕੋਕਾ ਮੈਂ ਲਿਆਂਦਾ ਕੱਲ 7 ਪੌਂਡ ਦਾ। ਵੇ ਮਾਰਦਾ ਸਕੈਨ ਜੱਟਾ 40 ਫੁੱਟ ਤੋਂ, ਕੋਕਾ ਮੈਂ ਲਿਆਂਦਾ ਕੱਲ 7 ਪੌਂਡ ਦਾ।
ਆ ਲੈਨੀ ਆ ਦੁਪੱਟੇ ਤੂੰ ਵੀ ਮਸਲੀਨ ਦੇ, ਕਾਟਨ ਦਾ ਕੁੜਤਾ ਮੇਰੇ ਤੇ ਜੱਚਦਾ। ਮੋਢੇ ਉੱਤੇ ਪਾਉਂਦੀ ਆ ਦਨਾਲੀ ਬੋਲੀਆਂ, ਲੱਕ ਤੇ ਰਿਵਾਲਵਰ ਦੇਖ ਨੱਚਦਾ। ਮੋਢੇ ਉੱਤੇ ਪਾਉਂਦੀ ਆ ਦਨਾਲੀ ਬੋਲੀਆਂ, ਲੱਕ ਤੇ ਰਿਵਾਲਵਰ ਦੇਖ ਨੱਚਦਾ। ਪਿੱਤਲ ਦਾ ਫੈਨ ਜੱਟ ਸੋਨੇ ਵਰਗਾ, ਲੋਕਟ ਬਣਾ ਕੇ ਤੇਰੇ ਪਾ ਦੂੰ ਨੌੜ ਦਾ। ਦੂਜੀ ਚੀਜ਼ ਤੂੰ ਹੀ ਜਿਹੜੀ ਲੱਗੀ ਦਿਲ ਨੂੰ, ਤੇਥੋਂ ਪਹਿਲਾਂ ਜੱਟ ਪੱਟਿਆ ਸੀ ਸ਼ੌਂਕ ਦਾ। ਜਾਨ ਤੇ ਜਹਾਨ ਤੇਰੇ ਉੱਤੋਂ ਵਾਰ ਦੂੰ, ਜੱਟ ਕਦੋਂ ਦੇਖਦੇ ਨੇ ਮੁੱਲ ਸ਼ੌਂਕ ਦਾ।
ਵੇ ਲੱਗਦੀਆਂ ਸ਼ਰਤਾਂ ਨੇ ਮੇਰੇ ਲੱਕ ਤੇ,
ਆ ਚੋਬਰ ਦਾ ਤੋਰਾ ਪੂਰੀ ਧੂੜ ਪੱਟਦਾ,
ਤੁਲਸੀ ਦੇ ਬੂਟੇ ਵਾਂਗੂ ਮਹਿਕ ਛੱਡਦੀ।
ਗੱਭਰੂ ਵੀ ਲਾਲ।
ਵਾਂਗੂ ਜਗਦਾ, ਗੱਭਰੂ ਵੀ ਲਾਲਟਨ ਵਾਂਗੂ ਜਗਦਾ।
ਤੇਰੇ ਮੇਰੇ ਬਾਰੇ ਇੱਕ ਗੱਲ ਉੱਡੀ ਐ।
ਲੈਚੀ ਜਿਹੀ ਪੱਟੀ ਫਿਰੇ ਬੂਟਾ ਸੌਂਫ ਦਾ। ਦੂਜੀ ਚੀਜ਼ ਤੂੰ ਹੀ ਜਿਹੜੀ ਲੱਗੀ ਦਿਲ ਨੂੰ, ਤੇਥੋਂ ਪਹਿਲਾਂ ਜੱਟ ਪੱਟਿਆ ਸੀ ਸ਼ੌਂਕ ਦਾ।
ਮਾਰਦਾ ਸਟੈਂਡ ਜੱਟਾ 40 ਫੁੱਟ ਤੋਂ, ਕੋਕਾ ਮੈਂ ਲਿਆਂਦਾ ਕੱਲ 60 ਪੌਂਡ ਦਾ।
ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਵੇ ਦਿਲ ਬੜਾ ਕਰੇ ਨਾਰ ਦਾ, ਕਰੇ ਨਾਰ ਦਾ, ਤੇਰੇ ਨਾਲ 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 ਚੱਲਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਗੋਰਾ ਗੋਰਾ ਰੰਗ ਨਾਰ ਦਾ ਤੇਰੇ ਕਰਕੇ ਪੈ ਗਿਆ ਫਿੱਕਾ ਵੇ। ਤੇਰੇ ਵਾਂਗੂ ਨਖਰੇ ਕਰਨੇ ਦੱਸ ਦੇ ਕਿੱਥੋਂ ਸਿੱਖਾਂ ਵੇ। ਗੋਰਾ ਜਿਹਾ ਰੰਗ ਮੇਰਾ ਪੈ ਗਿਆ ਏ ਫਿੱਕਾ ਵੇ, ਤੇਰੇ ਵਾਂਗੂ ਨਖਰੇ ਮੈਂ ਦੱਸ ਕਿੱਥੋਂ ਸਿੱਖਾਂ ਵੇ। ਵੇ ਹਰ ਵੇਲੇ ਸੋਚਦੀ ਰਹਿੰਦੀ, ਸੋਚਦੀ ਰਹਿੰਦੀ, ਤੇਰੀ ਆਕੜ ਜੀ ਜਾ ਕੇ ਕਿਵੇਂ ਭੰਨਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਫਰਮਾਨ ਨਾਮ ਤੇਰਾ ਲੈਂਦੀ ਨੇ, ਹੁਣ ਥੱਕ ਗਏ ਮੇਰੇ ਬੁੱਲ ਚੰਨਾ। ਤੇਰੇ ਪਿੱਛੇ ਲੱਗਦੇ ਜੋ ਗੇੜੇ, ਉਹਨਾਂ ਦਾ ਪਾ ਦੇ ਮੁੱਲ ਚੰਨਾ। ਫਰਮਾਨ ਫਰਮਾਨ ਕਹਿੰਦੀ ਦੇ ਆ ਥੱਕੇ ਬੁੱਲ ਵੇੜੇ, ਤੇਰੇ ਪਿੱਛੇ ਲਾਉਂਦੀ ਮੈਂ ਉਹਨਾਂ ਦਾ ਪਾ ਦੇ ਮੁੱਲ ਵੇ। ਤੂੰ ਮੇਰੀਆਂ ਵੀ ਮੰਨ ਸੋਹਣਿਆ, ਮੰਨ ਸੋਹਣਿਆ ਵੇ, ਦੱਸ ਕਿੰਨੀਆਂ ਕੁ ਤੇਰੀਆਂ ਮੈਂ ਮੰਨਾਂ। ਤੂੰ ਮੇਰੇ ਆ ਦਿਲ ਤੇ ਲੱਗਿਆ ਤਾਂ ਹੀ ਮਗਰੇ ਆਉਂਦੀ ਵੇ। ਨੀਤ ਵੇ ਤੈਨੂੰ ਸਮਝ ਨਹੀਂ ਆਉਂਦੀ, ਜੱਟੀ ਕਿੰਨਾ ਚਾਹੁੰਦੀ ਵੇ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾਚ ਗਈ।